ਸਤਿ ਸ਼੍ਰੀ ਅਕਾਲ। ਅੱਜ ਦੀ ਆਪਣੀ ਕਹਾਣੀ ਦਾ ਟਾਈਟਲ ਹੈ ਪਾਰਸ। ਪਾਰਸ ਮੇਰੀ ਇਸ ਕਹਾਣੀ ਦਾ ਇੱਕ ਕਾਲਪਨਿਕ ਪਾਤਰ ਹੈ, ਜਿਸ ਦੀ ਮਾਂ ਨੇ ਉਸ ਦੇ ਪਿਓ ਦੀ ਮੌਤ ਤੋਂ ਬਾਅਦ ਜ਼ਿੰਦਗੀ ਨਾਲ ਸੰਘਰਸ਼ ਕਰਕੇ ਉਸ ਨੂੰ ਇਕੱਲੀ ਨੇ ਮਾਂ ਅਤੇ ਪਿਓ ਦੋਹਾਂ ਦਾ ਪਿਆਰ ਦੇ ਕੇ ਪਾਲਿਆ। ਪਾਰਸ ਅੱਜ 9 ਸਾਲ ਦਾ ਹੀ ਸੀ ਜਦੋਂ ਉਸਦੇ ਪਿਤਾ ਜੀ ਇੱਕ ਐਕਸੀਡੈਂਟ ਕਾਰਨ ਉਸ ਨੂੰ ਹਮੇਸ਼ਾ ਲਈ ਅਲਵਿਦਾ ਕਹਿ ਗਏ ਸਨ। ਉਸ ਦੀ ਮੌਤ ਤੋਂ ਬਾਅਦ ਪਾਰਸ ਦੀ ਮਾਂ ਉਸ ਦਿਨ ਦੀ ਉਡੀਕ ਕਰਨ ਲੱਗ ਪਈ ਜਦੋਂ ਪਾਰਸ ਜਵਾਨ ਹੋ ਕੇ ਉਸ ਦਾ ਸਹਾਰਾ ਬਣੇਗਾ। ਪਾਰਸ ਦੀ ਮਾਂ ਨੇ ਪਾਰਸ ਨੂੰ ਪੜ੍ਹਾਉਣ ਲਿਖਾਉਣ ਲਈ ਉਸ ਉੱਤੇ ਘਰ ਦਾ ਕਿਸੇ ਵੀ ਤਰ੍ਹਾਂ ਦਾ ਬੋਝ ਨਾ ਪੈਣ ਦਿੱਤਾ। ਇੱਥੋਂ ਤੱਕ ਕਿ ਪੈਸਿਆਂ ਦੀ ਕਮੀ ਉਸ ਦੀ ਪੜ੍ਹਾਈ 'ਤੇ ਅਸਰ ਨਾ ਪਾਵੇ, ਇਸ ਲਈ ਉਸ ਦੀ ਛੋਟੀ ਭੈਣ ਨਵਜੋਤ ਦੀ ਪੜ੍ਹਾਈ ਵਿਚਾਲੇ ਛਡਾ ਲਈ ਅਤੇ ਨਵਜੋਤ ਦੀ ਪੜ੍ਹਾਈ ਦਾ ਖਰਚਾ ਬਚਾ ਕੇ ਪਾਰਸ ਨੂੰ ਹੋਰ ਵਧੀਆ ਸਕੂਲ ਵਿੱਚ ਪੜ੍ਹਾਇਆ ਜਾ ਸਕੇ। ਸਕੂਲ ਦੀ ਪੜ੍ਹਾਈ ਕਰ ਪਾਰਸ ਕਾਲਜ ਦੀ ਪੜ੍ਹਾਈ ਕਰਨ ਸ਼ਹਿਰ ਚਲਾ ਗਿਆ। ਸ਼ਹਿਰ ਵਿੱਚ ਉਸਦਾ ਉੱਠਣ ਬੈਠਣ ਗਲਤ ਢਾਣੀ ਨਾਲ ਹੋ ਗਿਆ। ਹੌਲੀ ਹੌਲੀ ਉਸ ਢਾਣੀ ਤੋਂ ਪਾਰਸ ਨੂੰ ਵੀ ਨਸ਼ੇ ਦੀ ਲਤ ਲੱਗ ਗਈ। ਪਹਿਲਾਂ ਤਾਂ ਉਸਦੇ ਯਾਰ ਬੇਲੀ ਉਸਨੂੰ ਆਪਣੇ ਕੋਲੋਂ ਨਸ਼ਾ ਦਿੰਦੇ ਰਹੇ ਅਤੇ ਜਦੋਂ ਉਹਨਾਂ ਨੂੰ ਲੱਗਾ ਕਿ ਹੁਣ ਪਾਰਸ ਪੂਰੀ ਤਰ੍ਹਾਂ ਆਦੀ ਹੋ ਗਿਆ ਤਾਂ ਉਹਨਾਂ ਪਾਰਸ ਨੂੰ ਨਸ਼ਾ ਮੁੱਲ ਦੇਣਾ ਸ਼ੁਰੂ ਕਰ ਦਿੱਤਾ। ਹੁਣ ਨਸ਼ਾ ਖਰੀਦਣਾ ਉਸ ਦੀ ਮਜਬੂਰੀ ਬਣ ਗਈ ਸੀ, ਪਰ ਅਣਭੋਲ ਮਾਂ ਇਸ ਸਭ ਤੋਂ ਅਣਜਾਣ ਦਿਲ ਹੀ ਦਿਲ ਖੁਸ਼ ਸੀ ਕਿ ਉਸਦਾ ਪੁੱਤਰ ਪੜ੍ਹਾਈ ਕਰਦਾ। ਕੁਝ ਸਾਲ ਬਾਅਦ ਪਾਰਸ ਪੜ੍ਹਾਈ ਪੂਰੀ ਕਰ ਪਿੰਡ ਆ ਗਿਆ। ਇੱਥੇ ਉਸ ਕੋਲ ਮਾਂ ਤੋਂ ਪੈਸੇ ਲੈਣ ਦਾ ਕੋਈ ਬਹਾਨਾ ਨਹੀਂ ਸੀ, ਇਸ ਲਈ ਉਸਨੇ ਪਿੰਡ ਵਿੱਚ ਹੋਰ ਨੌਜਵਾਨਾਂ ਨੂੰ ਨਸ਼ੇ 'ਤੇ ਲਾ ਉਹਨਾਂ ਨੂੰ ਨਸ਼ਾ ਵੇਚ ਆਪਣੇ ਨਸ਼ੇ ਦਾ ਜੁਗਾੜ ਕਰਨ ਲੱਗ ਪਿਆ। ਹੌਲੀ ਹੌਲੀ ਇਹ ਗੱਲ ਪਿੰਡ ਵਾਲਿਆਂ ਦੀਆਂ ਜ਼ਬਾਨਾਂ ਤੋਂ ਹੁੰਦੀ ਹੋਈ ਪਾਰਸ ਦੀ ਮਾਂ ਤੱਕ ਆ ਪਹੁੰਚੀ ਕਿ ਉਸਦੀ ਮਾਂ ਨੇ ਡਾਕਟਰੀ ਸਹਾਇਤਾ ਨਾਲ ਉਸ ਨੂੰ ਇਸ ਕੋਹੜ ਵਿੱਚੋਂ ਕੱਢਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਇਹ ਨਸ਼ੇ ਦੀ ਆਦਤ ਨਾ ਗਈ, ਸਗੋਂ ਉਹ ਤਾਂ ਪਿੰਡ ਦੇ ਹੋਰ ਮੁੰਡਿਆਂ ਨੂੰ ਵੀ ਇਸ ਨਰਕ ਵਿੱਚ ਡੋਬਦਾ ਗਿਆ। ਹੁਣ ਪਾਰਸ ਦੀ ਮਾਂ ਆਪਣੀ ਕੁੱਖ ਨੂੰ ਕੋਸ ਰਹੀ ਸੀ ਕਿ ਮੈਂ ਅਜਿਹੀ ਔਲਾਦ ਕਿਉਂ ਜੰਮੀ। ਇਹਨਾਂ ਸੋਚਾਂ ਵਿੱਚ ਡੁੱਬੀ ਨੇ ਇਹ ਫੈਸਲਾ ਕੀਤਾ ਕਿ ਉਹ ਪਾਰਸ ਦੇ ਕਾਰਨ ਹੋਰ ਜ਼ਿੰਦਗੀਆਂ ਬਰਬਾਦ ਨਹੀਂ ਹੋਣ ਦੇਵੇਗੀ।
ਉਸਨੇ ਵੱਡਾ ਸਾਰਾ ਜੇਰਾ ਕਰਕੇ ਪਾਰਸ ਦੇ ਖਾਣੇ ਵਿੱਚ ਜ਼ਹਿਰ ਪਾ ਕੇ ਇਨਸਾਨੀਅਤ ਨੂੰ ਮਮਤਾ ਤੋਂ ਉੱਪਰ ਰੱਖਣ ਦਾ ਇੱਕ ਦਿਲ ਹਿਲਾ ਦੇਣ ਵਾਲਾ ਇਤਿਹਾਸ ਰਚ ਦਿੱਤਾ। ਉਸ ਨੂੰ ਇਸ ਗੱਲ ਦਾ ਇੰਨਾ ਦੁੱਖ ਨਹੀਂ ਸੀ ਕਿ ਉਸਨੇ ਆਪਣੇ ਪੁੱਤ ਨੂੰ ਹੱਥੀਂ ਜ਼ਹਿਰ ਦਿੱਤਾ, ਕਿਉਂਕਿ ਉਹ ਜਾਣਦੀ ਸੀ ਕਿ ਜੇਕਰ ਉਹ ਜਿੰਦਾ ਰਹਿੰਦਾ ਤਾਂ ਕਈ ਹੋਰ ਨੌਜਵਾਨਾਂ ਨੂੰ ਇਸ ਰਾਹੇ ਪਾਉਂਦਾ ਤੇ ਜੇਕਰ ਉਸ ਦਾ ਵਿਆਹ ਵੀ ਕਰਦੀ ਤਾਂ ਬੇਗਾਨੀ ਧੀ ਨੂੰ ਨਰਕ ਭਰੀ ਜ਼ਿੰਦਗੀ ਵਿੱਚ ਪਾਉਣ ਦਾ ਉਸਦਾ ਗੁਨਾਹ ਹੁੰਦਾ। ਦੁੱਖ ਤਾਂ ਉਸਨੂੰ ਇਸ ਗੱਲ ਦਾ ਸੀ, ਜਿਹੜੀ ਧੀ ਉਸਦੇ ਬੁਢਾਪੇ ਦਾ ਸਹਾਰਾ ਬਣੀ, ਉਹਦੀ ਉਸੇ ਧੀ ਦਾ ਹੱਕ ਖੋਹ ਕੇ ਨਲਾਇਕ ਨੂੰ ਦਿੰਦੀ ਰਹੀ। ਇਹ ਕਹਾਣੀ ਮੇਰੇ ਵੱਡੇ ਵੀਰ ਕੇ ਦੀ ਪਸੀਨਾ ਵੱਲੋਂ ਜਿਹੜੀ ਲਿਖੀ ਗਈ ਆ। ਤਾਂ।